ਤੁਸੀਂ ਡੇਲੀ ਵਲੌਗ। ਅੱਜ ਹੈਗੀ ਤਰੀਕ ਪੰਜ ਮਾਰਚ ਦੋ ਹਜ਼ਾਰ ਤੇਈ ਜੀ, ਪੰਜ ਮਾਰਚ ਦੋ ਹਜ਼ਾਰ ਤੇਈ। ਮੈਂ ਉੱਥੇ ਹੀ ਹਾਂ ਨਾਨਕੇ ਆਪਣੇ ਪਿੰਡ ਤੇ ਹੁਣ ਮੈਂ ਨਗਰ ਕੀਰਤਨ ਤੇ ਜਾ ਰਿਹਾ ਤੇ ਨਗਰ ਕੀਰਤਨ ਤੋਂ ਤੁਸੀਂ ਭਾਗ ਦੇਖ ਹੀ ਲਿਆ ਹੋਣਾ। ਵੈਸੇ ਗੁਰਦੁਆਰਾ ਜਾਵਾਂਗੇ, ਲੰਗਰ ਛਕਾਂਗੇ, ਠੀਕ ਹੈ ਜੀ। ਇਹ ਸਾਰਾ ਸਾਡੇ ਵੱਜਦਾ ਰਿਹਾ ਜੀ, ਅਗਲੇ ਵੀਡੀਓ ਨੂੰ ਦੇਖ ਜਾ ਕੇ ਦੇਖ ਸਕਦੇ ਹੋ। ਇਹ ਆਪਾਂ ਮੈਂ ਜਾ ਰਿਹਾ ਤੁਹਾਨੂੰ ਮੈਂ, ਠੀਕ ਹੈ, ਜੇ ਕੰਮ ਬਣਾਇਆ ਹੈਗਾ ਤਾਂ ਦਿਖਾ ਨਹੀਂ ਸਕਦਾ। ਤੇ ਨਗਰ ਕੀਰਤਨ ਜਾ ਕੇ ਪੁਰਾਣੀ ਵੀਡੀਓ ਦੇਖ ਜਾ ਕੇ ਦੇਖ ਸਕਦੇ ਹੋ। ਤੇ ਹੁਣ ਮੈਂ ਨਗਰ ਕੀਰਤਨ ਜਾ ਕੇ ਲੰਗਰ ਛਕ ਕੇ ਉਸ ਤੋਂ ਬਾਅਦ ਤੁਹਾਨੂੰ ਮੈਂ ਕੱਲ੍ਹ ਨੂੰ ਸਵੇਰੇ ਮਿਲੂੰਗਾ। ਜਦੋਂ ਮੈਂ ਦੁਕਾਨ 'ਤੇ ਆਪਣੇ ਘਰ ਆ ਗਿਆ, ਉਦੋਂ ਤੁਹਾਨੂੰ ਮੈਂ ਮਿਲੂੰਗਾ। ਵੈਸੇ ਇੱਥੇ ਥੋੜ੍ਹੀ ਵੀਡੀਓ ਹੋਰ ਬਣਾਊਂਗਾ, ਉਦੋਂ ਸਰ ਆ ਕੇ ਤੁਹਾਨੂੰ ਖੇਤ ਦਿਖਾਊਂਗਾ। ਜੇ ਨਹੀਂ ਦੇਖ ਸਕਦੇ ਤੁਸੀਂ ਦੇਖ ਸਕਦੇ ਹੋ। ਮੈਂ ਰੀਲਸ ਬਣਾਊਂਗਾ ਜੋ ਕਿ ਮੈਂ ਕੱਲ੍ਹ ਨੂੰ ਅਪਲੋਡ ਕਰੂੰਗਾ, ਠੀਕ ਹੈ ਜੀ, ਕਿਉਂਕਿ ਘਰ ਜਾ ਕੇ ਮੈਂ ਰੀਲਸ ਨਹੀਂ ਬਣਾ ਸਕਦਾ ਜਾਂ ਬਣਾ ਅਗਲੇ ਨੂੰ ਪਤਾ ਲੱਗ ਜੂ ਮੈਂ ਕਿੱਥੇ ਗਿਆ ਹੋਇਆ ਸੀ। ਮੈਂ ਮੈਂ ਜਾਣ ਕੇ ਅਪਲੋਡ ਨਹੀਂ ਕਰਦਾ ਹੁੰਦਾ। ਹੁਣ ਮੈਂ ਨਗਰ ਕੀਰਤਨ ਜਾਂਦਾ ਅਤੇ ਲੰਗਰ ਛਕਦਾ ਅਤੇ ਤੁਹਾਨੂੰ ਮੈਂ ਕੱਲ੍ਹ ਨੂੰ ਆ ਕੇ ਜਾਂ ਮੈਂ ਖੇਤ ਮਿਲੂੰਗਾ ਅਤੇ ਖੇਤ 'ਚ ਮਿਲ ਕੇ ਤੁਹਾਨੂੰ ਦੱਸੂੰਗਾ ਵੀ ਨਗਰ ਕੀਰਤਨ ਆ ਕੇ ਕੈ ਵਜੇ, ਇੱਕ ਵੱਜ ਕੇ ਇੱਕ ਵਜੇ ਦਾ ਟਾਈਮ ਆ ਅਤੇ ਇੱਕ ਵਜੇ ਹੁਣ ਮੈਂ ਜਾਂਦਾ। ਮਾਮਾ ਕੰਮ ਕਰਨ ਮੇਰੇ ਨੇ ਮਾਮਾ ਜੀ, ਮਾਮਾ ਜੀ ਨਾਲ ਜਾਂਦਾ ਅਤੇ ਕੰਮ ਕਰਕੇ ਕਰ ਰਿਹਾ ਅਤੇ ਮੈਂ ਨਗਰ ਕੀਰਤਨ ਜਾਂਦਾ। ਉਸ ਤੋਂ ਬਾਅਦ ਵਿੱਚ ਮੈਂ ਘਰ ਆ ਕੇ ਤੁਹਾਨੂੰ ਮਿਲੂੰਗਾ। ਕੈ ਵਜੇ ਮੁੜ ਕੇ ਆਇਆ, ਠੀਕ ਹੈ, ਇੱਕ ਵਜੇ ਨੇ, ਇੱਕ ਵਜੇ ਹੁਣ ਮੈਂ ਨਗਰ ਕੀਰਤਨ 'ਤੇ ਜਾਂਦਾ ਗਾ ਅਤੇ ਆ ਕੇ ਤੁਹਾਨੂੰ ਮੈਂ ਮਿਲਦਾ। ਚਲੋ ਮਿਲਦਾ ਤੁਹਾਨੂੰ ਆ ਕੇ। ਦੋਸਤੋ, ਢਾਈ ਵਜਣ ਵਾਲਾ, ਠੀਕ ਆ ਜੀ। ਮੈਂ ਇੱਧਰ ਆ ਗਿਆ ਜਾਣੀ ਕਿ ਘਰ, ਰੋਟੀ ਲੰਗਰ ਛਕ ਕੇ ਅਤੇ ਮੱਥਾ ਟੇਕ ਕੇ ਆ ਗਿਆ, ਕਿਉਂਕਿ ਮੈਂ ਸਿਰ ਦੁਖਣ ਲੱਗਿਆ ਸੀਗਾ, ਇਸ ਲਈ ਮੈਂ ਖੜ੍ਹ ਨਹੀਂ ਸਕਦਾ ਬਹੁਤ ਟਾਈਮ ਅਤੇ ਮੈਂ ਆ ਗਿਆ। ਮੈਂ ਚੱਲ ਜਾ ਕੇ ਆਰਾਮ ਕਰਦਾ, ਠੀਕ ਆ ਜੀ। ਅਤੇ ਤੁਹਾਨੂੰ ਮੈਂ ਕੱਲ੍ਹ ਨੂੰ ਮਿਲੂੰਗਾ। ਅਤੇ ਜੇ ਵੀਡੀਓ ਵਧੀਆ ਲੱਗ ਰਹੀ ਹੈ, ਲਾਈਕ ਕਰ ਲਓ, ਠੀਕ ਆ। ਪਿੱਛੇ ਕੋਈ ਨਹੀਂ ਹੈਗਾ, ਖੇਤਾਂ 'ਚ ਘਰ ਇਹਨਾਂ ਦਾ, ਠੀਕ ਆ, ਸਾਡੇ ਮਾਮੇ ਦਾ। ਅਤੇ ਮੈਂ ਆ ਗਿਆ, ਮੈਂ ਤੁਹਾਨੂੰ ਸ਼ਾਮੇ ਜਿਹੇ ਜਾ ਕੇ ਮਿਲਦਾ, ਠੀਕ ਆ। ਥੱਕ ਗਿਆ ਥੋੜ੍ਹਾ, ਤੇਜ਼ ਤੇਜ਼ ਜਾ ਰਿਹਾ ਸੀ, ਹੌਲੀ ਹੌਲੀ। ਇਹ ਖੇਤ ਕਿਸ ਤਰ੍ਹਾਂ ਲੱਗ ਰਿਹਾ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ। ਅੱਜ ਹਵਾ ਵੀ ਚੱਲ ਰਹੀ ਆ ਅਤੇ ਮੈਂ ਮਿਲਦਾ ਤੁਹਾਨੂੰ ਠਹਿਰ ਕੇ ਜੀ, ਜਾਂ ਸਵੇਰੇ ਮਿਲੂੰਗਾ, ਜਾਂ ਸਵੇਰੇ ਜਾਣਾ ਹੋਊਗਾ ਉੱਥੇ ਮਿਲੂੰਗਾ ਅਤੇ ਤੁਹਾਨੂੰ ਦੱਸੂੰਗਾ ਕਿ ਕਿਸ ਤਰ੍ਹਾਂ ਦਾ ਮਾਹੌਲ ਰਿਹਾ। ਸਰ ਖੇਤ ਖੂਤ ਦੇਖ ਲਓ, ਮੈਂ ਖੇਤ ਖੂਤ ਵੀ ਦਿਖਾ ਦਿੰਦਾ ਗਾ, ਠੀਕ ਆ ਜੀ। ਆਹ ਦੇਖੋ, ਖੇਤ ਖੂਤ ਵੀ ਦਿਖਾ ਦਿੰਦਾ ਤੁਹਾਨੂੰ ਮੈਂ। ਇੱਧਰ ਖੇਤ ਨੇ ਨਜ਼ਾਰਾ, ਇੱਧਰਲੇ ਖੇਤ ਦਾ ਨਜ਼ਾਰਾ, ਠੀਕ ਆ ਜੀ। ਜੇ ਤੁਸੀਂ ਵੀਡੀਓ ਪੁਰਾਣੇ ਵੀਡੀਓ ਦੇਖਣ ਜਾ ਕੇ ਦੇਖ ਸਕਦੇ ਹੋ ਅਤੇ ਕਮੈਂਟ ਕਰਕੇ ਦੱਸ ਸਕਦੇ ਹੋ ਵੀਡੀਓ ਕਿਸ ਤਰ੍ਹਾਂ ਲੱਗ ਰਹੀ ਆ। ਅਤੇ ਮੈਂ ਆ ਗਿਆ ਹੁਣ, ਉਹ ਘਰ ਨੇ, ਠੀਕ ਹੈ ਜੀ, ਉਹ ਘਰ ਉੱਥੇ ਜਾਊਂਗਾ ਜਾ ਕੇ। ਹੁਣ ਮੇਰੇ ਮਾਮਾ ਜੀ ਦਾ ਘਰ ਨੇ, ਠੀਕ ਹੈ ਜੀ। ਜਾ ਕੇ ਮੈਂ ਆਰਾਮ ਕਰਦਾ ਅਤੇ ਮੋਬਾਈਲ ਚਾਰਜ 'ਤੇ ਲਗਾਉਣਾ। ਚਲੋ ਮਿਲਦਾ ਤੁਹਾਨੂੰ ਕੱਲ੍ਹ ਨੂੰ ਸਵੇਰੇ। ਤੁਸੀਂ ਵਿੱਚ ਸਕਿਪ ਨਾ ਕਰੋ, ਕੱਲ੍ਹ ਮਿਲਦਾ ਕੱਲ੍ਹ ਨੂੰ ਸਵੇਰੇ। ਤੁਹਾਨੂੰ ਦੇਖ ਲਿਆ ਹੋਣਾ ਕਿ ਮੈਂ ਘਰ ਆ ਗਿਆ ਸੀਗਾ ਜੀ, ਠੀਕ ਹੈ ਜੀ। ਹਵਾ ਚੱਲ ਰਹੀ ਸੀ ਉੱਥੇ, ਉੱਥੇ ਮੈਂ ਵੀਡੀਓ ਦੇਖੀ ਸੀਗੀ, ਇੱਕ ਬੜਾ ਕਰੀ ਸੀ ਅਤੇ ਉੱਥੇ ਹਵਾ ਚੱਲ ਰਹੀ ਸੀ। ਤਾਂ ਕੋਈ ਗੱਲ ਨਹੀਂ, ਤੁਸੀਂ ਉਹਨਾਂ ਨੂੰ ਪਿਆਰ ਦਿਓ ਅਤੇ ਇਸ ਤਰ੍ਹਾਂ ਦਾ ਮੈਂ ਬਾਹਰ ਅੰਦਰ ਜਾਂਦਾ ਰਹਾਂ। ਅਤੇ ਮੈਂ ਤੁਹਾਨੂੰ ਕੱਲ੍ਹ ਨੂੰ ਸਵੇਰੇ ਮਿਲੂੰਗਾ, ਜਾਂ ਤਾਂ ਮੈਂ ਇੱਥੇ ਮਿਲੂੰਗਾ ਜਾਂ ਮੈਂ ਘਰ ਜਾਊਂਗਾ ਆਪਣੇ, ਉੱਥੇ ਮਿਲੂੰਗਾ। ਤੁਸੀਂ ਵਿੱਚ ਆਪਣੀ ਵੀਡੀਓ ਸਕਿਪ ਨਾ ਕਰੋ। ਵੀਡੀਓ ਵਧੀਆ ਲੱਗ ਰਹੀ, ਲਾਈਕ ਕਰ ਲਓ ਜੀ, ਮੋਟੀਵੇਸ਼ਨ ਦਿਆ ਕਰੋ, ਲਾਈਕ ਕਰ ਦਿਆ ਕਰੋ, ਸ਼ੇਅਰ ਕਰਿਆ ਕਰੋ, ਠੀਕ ਆ ਜੀ, ਸਪੋਰਟ ਕਰਿਆ ਕਰੋ। ਮੈਂ ਤੁਹਾਡੇ ਵਾਸਤੇ ਐਡੇ ਦੂਰ ਦੂਰ ਜਾ ਕੇ ਵੀਡੀਓ ਬਣਾਉਣਾ ਹੁੰਦਾ ਕਈ ਵਾਰ। ਜ਼ਿਆਦਾਤਰ ਤਾਂ ਮੈਂ ਰੈਗੂਲਰ ਘਰੇ ਹੀ ਵੀਡੀਓ ਬਣਾਉਣਾ, ਜ਼ਿਆਦਾਤਰ ਜਦੋਂ ਬਲੌਗ ਬਣਾਉਣਾ ਕਈ ਵਾਰ ਤੁਹਾਡੇ ਵਾਸਤੇ ਬਾਹਰ ਵੀ ਵਗ ਜਾਣਾ। ਤੁਸੀਂ ਵੀਡੀਓ ਵਧੀਆ ਲੱਗੇ ਲਾਈਕ ਕਰੋ। ਚਲੋ ਮਿਲਦਾ ਤੁਹਾਨੂੰ ਕੱਲ੍ਹ ਨੂੰ ਸਵੇਰੇ। ਤੁਸੀਂ ਵੀਡੀਓ 'ਚ ਬਣਾ ਵੀਡੀਓ ਸਕਿਪ ਨਾ ਕਰੋ। ਚਲੋ ਮਿਲਦਾ ਤੁਹਾਨੂੰ ਕੱਲ੍ਹ ਨੂੰ ਸਵੇਰੇ। ਅਗਲਾ ਦਿਨ ਇੱਕ ਹਫ਼ਤੇ ਦੱਸ ਰਿਹਾ ਦੋਸਤੋ, ਅੱਜ ਅਗਲਾ ਦਿਨ ਛੇ ਮਾਰਚ ਦੋ ਹਜ਼ਾਰ ਤੇਈ, ਛੇ ਮਾਰਚ ਦੋ ਹਜ਼ਾਰ ਤੇਈ, ਸੱਤ ਵੱਜ ਕੇ ਬਿਆਲੀ ਮਿੰਟ ਹੋ ਗਏ ਨੇ, ਸੱਤ ਵੱਜ ਬਿਆਲੀ ਮਿੰਟ ਹੋ ਗਏ ਨੇ। ਮੈਂ ਉੱਠ ਖੜ੍ਹਿਆ ਅਤੇ ਮੈਂ ਹੁਣ ਤਿਆਰ ਹੋਊਂਗਾ। ਇਹ ਕੱਪੜੇ ਰਾਤ ਵਾਲੇ ਨੇ, ਠੀਕ ਆ ਜੀ। ਤਿਆਰ ਹੋਊਂਗਾ ਮੈਂ, ਤਿਆਰ ਹੋ ਕੇ ਇਹ ਮੈਂ ਘਰ ਜਾਊਂਗਾ। ਕੈ ਵਜੇ ਤੁਰੂੰਗਾ ਉਹ ਤੁਹਾਨੂੰ ਮੈਂ ਉੱਥੇ ਜਾ ਕੇ ਦੱਸੂੰਗਾ ਘਰ ਜਾ ਕੇ, ਅਤੇ ਕੈ ਵਜੇ ਹੋਊਗਾ ਉਹ ਦੱਸੂੰਗਾ। ਅਤੇ ਆਹ ਦੇਖੋ, ਰਾਤ ਤਰੇਲ ਬਹੁਤ ਪਈ ਪਈ ਆ, ਜੋ ਕਿ ਨਾ ਆਪਣੀ ਜਮੀ ਹੁੰਦੀ ਆ, ਠੀਕ ਆ। ਇਹ ਜਮੇ 'ਚ ਤੇਲ ਪਿਆ, ਤਰੇਲ ਪਈ ਹੋਈ ਆ। ਅਤੇ ਤੁਸੀਂ ਦੱਸ ਸਕਦੇ ਹੋ ਕਿ ਹਾਂ, ਸੂਰਜ ਪੂਰਾ ਵਧੀਆ ਦਿਖਦਾ ਗਾ। ਅਤੇ ਕੱਲ੍ਹ ਵਾਲੀ ਰੀਲਸ ਨਹੀਂ ਦੇਖੀ, ਜਾ ਕੇ ਤੁਸੀਂ ਇੰਸਟਾਗ੍ਰਾਮ ਦੇ ਵਿੱਚ ਜਾ ਕੇ ਦੇਖ ਸਕਦੇ ਹੋ। ਅਤੇ ਤਰੇਲ ਨਾਲ ਬੁਰਾ ਹਾਲ ਹੋਇਆ ਪਿਆ, ਅਤੇ ਤੇਲ ਠੰਡੇ ਠੰਡੇ ਤੇਲ ਹੋਣਾ, ਸਵੇਰੇ ਸਵੇਰੇ ਠੰਡ ਹੁੰਦੀ ਆ। ਅਤੇ ਮੈਂ ਤੁਹਾਨੂੰ ਉੱਥੇ ਜਾ ਕੇ ਮਿਲੂੰਗਾ। ਅਤੇ ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰ ਲਓ। ਉੱਥੇ ਜਾ ਕੇ ਵਜੇ ਪਹੁੰਚ ਤੁਰੂੰਗਾ ਉਹ ਤੁਹਾਨੂੰ ਉੱਥੇ ਦੱਸੂੰਗਾ, ਅਤੇ ਕੈ ਵਜੇ ਪਹੁੰਚਿਆ ਉਹ ਵੀ ਤੁਹਾਨੂੰ ਉੱਥੇ ਦੱਸ ਦੂੰਗਾ, ਠੀਕ ਹੈ ਜੀ। ਮੈਂ ਨਹਾ ਕੇ ਤਿਆਰ ਹੋ ਕੇ ਤਿਆਰ ਹੋ ਕੇ ਜਾਂਦਾ ਗਾ, ਠੀਕ ਹੈ। ਤੁਸੀਂ ਵੀਡੀਓ 'ਚ ਬਣਾ ਵੀਡੀਓ ਸਕਿਪ ਨਾ ਕਰੋ। ਜੋ ਪੁਰਾਣੇ ਵੀਡੀਓ ਦੇਖ ਜਾ ਕੇ ਦੇਖ ਸਕਦੇ ਹੋ, ਕੱਲ੍ਹ ਵਾਲੇ ਨੂੰ ਦੇਖ ਜਾ ਕੇ ਦੇਖ ਸਕਦੇ ਹੋ। ਚਲੋ ਮਿਲਦਾ ਤੁਹਾਨੂੰ ਘਰ ਜਾ ਕੇ, ਮੈਂ ਘਰ ਜਾ ਕੇ ਬਾਅਦ 'ਚ। ਉਹ ਫਾਈਨਲੀ ਮੈਂ ਘਰ ਆ ਗਿਆ, ਠੀਕ ਹੈ ਜੀ। ਅਤੇ ਜੋ ਕਿ ਮੈਂ ਸਾਢੇ ਦਸ ਵਜੇ ਚੱਲੇ ਸੀ ਅਤੇ ਸਾਢੇ ਗਿਆਰਾਂ ਵਜੇ ਘਰ ਪਹੁੰਚ ਗਿਆ ਮੈਂ, ਘੰਟਾ ਕੁ ਲੱਗ ਜਾਂਦਾ, ਠੀਕ ਹੈ ਜੀ। ਸਾਰਾ ਦਿਨ ਵਧੀਆ ਰਿਹਾ। ਬਾਜ਼ਾਰ ਜਾਣ ਦਾ ਮੌਕਾ, ਆਪਣੇ ਰਿਸ਼ਤੇਦਾਰੀ 'ਚ ਜਾਣ ਦਾ ਮੌਕਾ ਮਿਲਿਆ, ਆਪਣੇ ਨਾਨਕੇ ਜਾਣ ਦਾ ਮੌਕਾ ਮਿਲਿਆ ਅਤੇ ਧੁੱਪ ਬਹੁਤ ਜ਼ਿਆਦਾ ਤੇਜ਼ ਆ, ਅਤੇ ਘਰ ਰਹਿਣ ਦਾ ਮੌਕਾ ਮਿਲਿਆ ਅਤੇ ਘਰ ਆਉਣ ਦਾ ਮੌਕਾ ਮਿਲਿਆ, ਸਾਨੂੰ ਨਗਰ ਕੀਰਤਨ ਦੇਖਣ ਦਾ ਮੌਕਾ ਮਿਲਿਆ। ਅਤੇ ਜੇ ਕੱਲ੍ਹ ਵਾਲੇ ਨੂੰ ਦੇਖ ਜਾ ਕੇ ਦੇਖ ਸਕਦੇ ਹੋ, ਫਿਰ ਤੁਸੀਂ ਦੱਸ ਸਕਦੇ ਹੋ ਵੀ ਕਿਸ ਤਰ੍ਹਾਂ ਵੀਡੀਓ ਲੱਗੀ, ਕਿਸ ਤਰ੍ਹਾਂ ਜਾਣ ਦਾ ਮੌਕਾ ਮਿਲਿਆ, ਕਦੇ ਕਦੇ ਜਾਇਆ ਕਰਾਂ ਜਾਂ ਨਾ ਜਾਇਆ ਕਰਾਂ। ਤੁਹਾਨੂੰ ਇਹੀ ਦੱਸਣਾ ਕਿ ਮੈਂ ਨਾ ਅੱਜ ਮੈਂ ਨਾਨਕਿਆਂ ਤੋਂ ਮੁੜ ਆਇਆ, ਦੱਸਣਾ ਕਿ ਅੱਜ ਮੈਂ ਨਾਨਕਿਆਂ ਤੋਂ ਮੁੜ ਆਇਆ, ਠੀਕ ਹੈ। ਜਿਹਨੇ ਵੀਡੀਓ ਵਧੀਆ ਲਾਈਕ ਕਰ ਲਓ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਨਾਲ ਦੀ ਨੋਟੀਫਿਕੇਸ਼ਨ ਨੂੰ ਪ੍ਰੈਸ ਕਰਕੇ ਆਲ ਦੇ ਬਟਨ ਦੱਬ ਲਓ। ਮੇਰੀ ਵੀਡੀਓ ਸਾਰਿਆਂ ਪਹਿਲਾਂ ਦੇਖਣੀ। ਜੇ ਤੁਸੀਂ ਮੇਰੇ ਸੋਸ਼ਲ ਮੀਡੀਆ ਤੇ ਹਾਂ, ਇੰਸਟਾਗ੍ਰਾਮ, ਫੇਸਬੁੱਕ, ਟਵਿੱਟਰ ਕੋ ਕਿਸੇ ਫੋਲੋ ਕਰਨਾ ਚਾਹੁੰਦੇ ਹੋ, ਸਾਰਾ ਲਿੰਕ ਡਿਸਕ੍ਰਿਪਸ਼ਨ 'ਚ ਮਿਲ ਜੂਗਾ। ਤੇ ਤੁਸੀਂ ਮੇਰੀ ਟੈਕਨੀਕਲ ਵੀਡੀਓ ਦੇਖਣਾ ਚਾਹੁੰਦੇ ਹੋ ਹਿੰਦੀ ਦੇ ਵਿੱਚ, ਉਹਦਾ ਲਿੰਕ ਆਈ ਬਟਨ ਜਾ ਕੇ ਮਿਲ ਜੂਗਾ, ਜਾ ਕੇ ਸਬਸਕ੍ਰਾਈਬ ਕਰ ਸਕਦੇ ਹੋ। ਤੇ ਨਾਲ ਦੀ ਨੋਟੀਫਿਕੇਸ਼ਨ ਨੂੰ ਪ੍ਰੈਸ ਕਰਕੇ ਆਲ ਦੇ ਬਟਨ ਦੱਬ ਲਓ। ਮੇਰੇ ਸਾਰਿਆਂ ਪਹਿਲਾਂ ਦੇਖਣ। ਜੇ ਤੁਹਾਡੇ ਮਨ 'ਚ ਗੱਲ ਹੈ, ਮੇਰੇ ਵੀਡੀਓ ਦੇ ਵਿੱਚ ਪੁੱਛ ਸਕਦੇ ਹੋ ਤੇ ਮੇਰੇ ਸੋਸ਼ਲ ਮੀਡੀਆ 'ਤੇ ਹਾਂ ਪੁੱਛ ਸਕਦੇ ਹੋ। ਸਾਰਾ ਪਲਾਨ ਦੀ ਕੋਸ਼ਿਸ਼ ਕਰੂੰਗਾ ਮੈਂ। ਜੇ ਤੁਸੀਂ ਮੇਰੇ ਰੀਲਸ ਨਹੀਂ ਦੇਖੀ ਕੱਲ੍ਹ ਵਾਲੀ, ਜਾ ਕੇ ਦੇਖ ਸਕਦੇ ਹੋ। ਅੱਜ ਮੈਂ ਰੀਲਸ ਪਾਊਂਗਾ। ਮਿਲਦੇ ਹਾਂ ਹਰ ਵੀਡੀਓ 'ਚ ਹਰ ਟੌਪਿਕ ਦੇ ਨਾਲ। ਜੈ ਹਿੰਦ, ਜੈ ਪਿਆ ਭਾਰਤ।